ਹਾਲੇਲੂਇਆ। ਔਰ ਯਿਸੂ ਮਸੀਹ ਪਾਕ ਰੂਹ ਤੋਂ ਪੈਦਾ ਹੋਇਆ, ਪਵਿੱਤਰ ਆਤਮਾ ਦੇ ਅਨੁਸਾਰ ਆਇਆ। ਪਾਕ ਰੂਹ ਤੋਂ ਯਿਸੂ ਮਸੀਹ ਇਸ ਧਰਤੀ ਦੇ ਉੱਤੇ ਆਏ ਆ। ਉਹਨੇ ਜਿਹੜਾ ਜੀਵਨ ਬਤੀਤ ਕੀਤਾ ਹੈ, ਉਹ ਪਵਿੱਤਰ ਆਤਮਾ ਦੇ ਨਾਲ, ਪਵਿੱਤਰ ਆਤਮਾ ਤੋਂ ਪੈਦਾ ਹੋਇਆ। ਪਵਿੱਤਰ ਆਤਮਾ ਤੋਂ ਪੈਦਾ ਹੋ ਕੇ ਤੇ ਪਵਿੱਤਰ ਆਤਮਾ ਦੇ ਵਸੀਲੇ ਦੁਆਰਾ ਪਵਿੱਤਰ ਆਤਮਾ ਤੋਂ ਪੈਦਾ ਹੋ ਕੇ ਇਸ ਧਰਤੀ ਦੇ ਉੱਤੇ ਨਿਹਕਲੰਕ ਰਿਹਾ ਯਿਸੂ ਮਸੀਹ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਔਰ ਜਦੋਂ ਅਜੇ ਛੋਟਾ ਹੀ ਸੀ, ਛੋਟਾ ਹੀ ਸੀ ਤੇ ਉਹਦੇ ਮਾਂ-ਬਾਪ ਉਹਨੂੰ ਹੈਕਲ ਵਿੱਚ ਖੜਦੇ ਸੀ। ਮਾਂ-ਬਾਪ ਹੈਕਲ ਵਿੱਚ ਖੜਦੇ ਸੀ, ਪਰ ਹੈਕਲ ਦੇ ਵਿੱਚ ਰਹਿ ਕੇ ਉਹ ਵੱਡੇ ਵੱਡੇ ਜਿਹੜੇ ਉੱਥੇ ਗਿਆਨੀ ਸਨ, ਉਹਨਾਂ ਦੇ ਵਿੱਚ ਸਵਾਲ ਜਵਾਬ ਕਰਦਾ ਸੀ। ਔਰ ਜਿੱਥੋਂ ਉਹ ਪੈਦਾ ਹੋਇਆ ਸੀ, ਉਧਰ ਦੀਆਂ ਗੱਲਾਂ ਕਰਦਾ ਸੀ, ਉਧਰ ਦੇ ਵਿਚਾਰ ਕਰਦਾ ਸੀ। ਉਹ ਸਵਰਗੋਂ ਆਇਆ ਸੀ ਤੇ ਸਵਰਗ ਵੱਲ ਧਿਆਨ ਆ। ਬਾਈਬਲ ਦੇ ਵਿੱਚ ਲਿਖਿਆ, ਜਦੋਂ ਤੁਸੀਂ ਫਿਲਿੱਪੀਆਂ ਦੀ ਪੋਥੀ ਤੇ ਉਹਦੇ ਤੁਸੀਂ ਫਿਲਿੱਪੀਆਂ ਦੀ ਪੋਥੀ ਪਹਿਲਾ ਅਧਿਆਇ ਔਰ ਉਹਦੇ ਵਚਨਾਂ ਨੂੰ ਜਦੋਂ ਦੇਖੋਗੇ, ਦੋ ਅਧਿਆਇ, ਤਿੰਨ ਅਧਿਆਇ ਤੇ ਉਹਦਾ ਵੀਹ ਵਚਨ ਪੜਾਂਗੇ, ਤਾਂ ਪਰਮੇਸ਼ਵਰ ਦਾ ਵਚਨ ਕੀ ਕਹਿੰਦਾ ਇੱਥੇ?
ਕਿਉਂ ਜੋ ਅਸੀਂ ਸਵਰਗ ਦੀ ਪਰਜਾ ਹਾਂ।
ਕਿਉਂ ਜੋ ਅਸੀਂ ਕਿੱਧਰ ਦੀ ਪਰਜਾ ਆ? ਸਵਰਗ ਦੀ। ਜੇ ਯਿਸੂ ਸਵਰਗ ਤੋਂ ਆਇਆ ਤੇ ਉਹ ਸਾਨੂੰ ਜਿਹੜੇ ਅਸੀਂ ਵਿਸ਼ਵਾਸ ਕਰ ਰਹੇ ਆ, ਜਿਹੜੇ ਇਬਾਦਤ ਕਰਨ ਵਾਸਤੇ ਆਏ ਆ, ਭੈਣੋ ਭਰਾਓ, ਅਸੀਂ ਕਿੱਥੋਂ ਦੇ ਆ? ਬੋਲੋ ਬੋਲੋ ਬੋਲੋ, ਕਿੱਥੋਂ ਦੇ ਆ? ਚਲੋ ਤੁਸੀਂ ਬੋਲੋਗੇ ਤੇ ਫਿਰ ਹੀ ਤੁਹਾਨੂੰ ਪਤਾ ਲੱਗੇਗਾ ਵੀ ਅਸੀਂ ਸਵਰਗ ਦੇ ਆ। ਹੈ ਕਿੱਥੋਂ ਦੇ ਆ ਆਪਾਂ? ਸਵਰਗ ਦੇ ਆ। ਪਰ ਆਪਣਾ ਧਰਤੀ ਉੱਤੇ ਮਨ ਨਾ ਲਓ। ਤੁਸੀਂ ਜੇ ਸਵਰਗ ਦੇ ਜੋ, ਤੇ ਉਹ ਸਵਰਗ ਦੀਆਂ ਹੀ ਗੱਲਾਂ ਯਿਸੂ ਪ੍ਰਭੂ ਕਰਦਾ ਹੁੰਦਾ ਸੀ। ਪਵਿੱਤਰ ਆਤਮਾ ਜਿਹੜਾ ਆ, ਉਹ ਉੱਪਰੋਂ ਭੇਜਿਆ ਗਿਆ ਆ ਔਰ ਉਹ ਉੱਪਰ ਨੂੰ ਲੈ ਕੇ ਜਾਂਦਾ ਹੈ। ਰਾਤੀ ਆਪਾਂ ਵਚਨ ਚੋਂ ਸੁਣ ਰਹੇ ਸਾਂ ਵੀ ਜੇ ਤੁਸੀਂ ਆਤਮਾ ਦੇ ਦੁਆਰਾ ਆਤਮਾ ਦੇ ਦੁਆਰਾ ਚੱਲੋ ਤੇ ਫਿਰ ਕੀ ਕਰੋ? ਤੁਸੀਂ ਆਤਮਾ ਦੇ ਦੁਆਰਾ ਚੱਲ ਕੇ ਸਰੀਰ ਦੇ ਵਿਸ਼ਿਆਂ ਨੂੰ ਖਤਮ ਕਰੋ, ਤੁਸੀਂ ਸਦਾ ਜੀਂਦੇ ਰਹੋਗੇ। ਪਵਿੱਤਰ ਆਤਮਾ ਦੇ ਨਾਲ, ਪਵਿੱਤਰ ਆਤਮਾ ਨਾਲ ਭਰਨ ਵਾਸਤੇ ਆਪਣੇ ਆਪ ਨੂੰ ਆਪਾਂ ਨੇ ਤਿਆਰ ਕਰਨਾ ਹੈ। ਕਿਉਂ ਜੋ ਸਵਰਗੋਂ ਖੁਦਾਵੰਦ ਦਾ ਰੂਹ ਆਇਆ। ਜਦੋਂ ਤੁਸੀਂ ਰਸੂਲਾਂ ਦੇ ਕਰਤੱਵ ਦੋ ਅਧਿਆਇ ਉਹਦਾ ਪਹਿਲਾ ਵਚਨ ਪੜੋ, ਧਿਆਨ ਨਾਲ ਸੁਣਾਂਗੇ। ਰਸੂਲਾਂ ਦੇ ਕਰਤੱਵ ਦੋ ਅਧਿਆਇ ਪਹਿਲਾ ਵਚਨ ਪੜ੍ਹੀਏ ਜੀ।
ਜਾਂ ਪੰਤੇਕੁਸਤ ਦਾ ਦਿਨ ਆਇਆ,
ਜਾਂ ਪੈਂਤੇਕੁਸਤ ਦਾ ਦਿਨ ਆਇਆ,
ਉਹ ਸਭ ਇੱਕ ਥਾਂ ਇਕੱਠੇ ਸਨ।
ਉਹ ਸਾਰੇ ਇੱਕ ਜਗ੍ਹਾ ਤੇ ਇਕੱਠੇ ਸਨ।
ਔਰ ਅਚਾਨਕ ਆਕਾਸ਼ ਤੋਂ ਇੱਕ
ਆਕਾਸ਼ ਤੋਂ ਸਵਰਗ ਵੱਲੋਂ ਇੱਕ ਗੂੰਜ ਆਈ,
ਜਿਹੀ ਵੱਡੀ ਭਾਰੀ ਹਨੇਰੀ ਦੇ ਵਗਣ ਦੀ ਹੁੰਦੀ ਹੈ,
ਐਦਾਂ ਦੀ ਹਨੇਰੀ ਦੇ ਵਗਣ ਦੀ ਹੁੰਦੀ ਹੈ, ਉਸ ਜਗ੍ਹਾ ਤੇ ਆਈ,
ਅਤੇ ਉਸ ਨਾਲ ਸਾਰਾ ਘਰ ਜਿੱਥੇ ਉਹ ਬੈਠੇ ਸਨ ਭਰ ਗਿਆ।
ਜਿੱਥੇ ਉਹ ਲੋਕ ਇਕੱਠੇ ਸਨ ਉਹ ਸਾਰਾ ਘਰ ਭਰ ਗਿਆ।
ਔਰ ਉਹਨਾਂ ਨੂੰ ਅੱਗ ਜਿਹੀਆਂ ਜੀਭਾਂ ਵੱਖਰੀਆਂ ਵੱਖਰੀਆਂ
ਔਰ ਜਿਹੜੇ ਲੋਕ ਉਸ ਜਗ੍ਹਾ ਤੇ ਦਿਲ ਲਗਾ ਕੇ ਬੈਠੇ ਸਨ, ਮਨ ਲਗਾ ਕੇ ਬੈਠੇ ਸਨ, ਉਹਨਾਂ ਦੇ ਉੱਤੇ ਅੱਗ ਜਿਹੀਆਂ ਜੀਭਾਂ ਉਹਨਾਂ ਦੇ ਉੱਤੇ ਠਹਿਰ ਗਈਆਂ,
ਵੱਖਰੀਆਂ ਵੱਖਰੀਆਂ ਦਿਖਾਈ ਦਿੱਤੀਆਂ,
ਉਹਨਾਂ ਦੇ ਉੱਤੇ ਵੱਖਰੀਆਂ ਵੱਖਰੀਆਂ ਵਿਖਾਈ ਦਿੱਤੀਆਂ,
ਅਤੇ ਉਹ ਉਹਨਾਂ ਵਿੱਚੋਂ ਹਰੇਕ ਉੱਤੇ ਠਹਿਰੀਆਂ।
ਹਰੇਕ ਦੇ ਉੱਤੇ ਇੱਕ ਇੱਕ ਬੰਦੇ ਤੇ ਉਹ ਅੱਗ ਜਿਹੀਆਂ ਜੀਭਾਂ ਉਹਨਾਂ ਦੇ ਉੱਤੇ ਠਹਿਰ ਗਈਆਂ।
ਤਦ ਉਹ ਸਭੇ ਪਵਿੱਤਰ ਆਤਮਾ ਨਾਲ ਭਰ ਗਏ।
ਔਰ ਸਾਰੇ ਲੋਕ ਕਾਹਦੇ ਨਾਲ ਭਰ ਗਏ ਆ?
ਪਵਿੱਤਰ ਆਤਮਾ।
ਪਵਿੱਤਰ ਆਤਮਾ ਨਾਲ। ਬੋਲੇ ਹਾਲੇਲੂਇਆ।
ਹਾਲੇਲੂਇਆ।
ਕਾਹਦੇ ਨਾਲ ਭਰ ਗਏ ਆ? ਬੋਲੋ, ਪਵਿੱਤਰ ਆਤਮਾ ਨਾਲ। ਇਸ ਕਰਕੇ ਬੋਲਣ ਦਾ ਪਰਹੇਜ਼ ਇੱਥੇ ਨਾ ਕਰਿਆ ਕਰੋ। ਜੋ ਕੁਝ ਬੁਲਾਇਆ ਜਾਂਦਾ ਓਨਾ ਬੋਲੋਗੇ, ਤੁਹਾਡੇ ਜੀਵਨ ਦੇ ਅੰਦਰ ਬਹੁਤ ਵੱਡੀ ਇੱਕ ਕਿਰਪਾ ਆਵੇਗੀ ਬੋਲਣ ਦੇ ਨਾਲ, ਸੁਣਨ ਦੇ ਨਾਲ। ਔਰ ਸਾਰੇ ਲੋਕ ਪਵਿੱਤਰ ਆਤਮਾ ਨਾਲ ਭਰ ਗਏ, ਸਾਰੇ ਲੋਕ ਪਵਿੱਤਰ ਆਤਮਾ ਨਾਲ ਭਰ ਗਏ। ਇੱਕ ਸੌ ਵੀਹ ਲੋਕ ਬੈਠੇ ਸਨ ਉਸ ਜਗ੍ਹਾ ਤੇ। ਇੱਕ ਸੌ ਵੀਹਾਂ ਦੇ ਅੰਦਰ ਇੰਨੀ ਤਾਕਤ ਆਈ, ਇੰਨੀ ਸਾਮਰਥ ਆਈ ਕਿ ਆਪਣੇ ਆਪ ਨੂੰ ਬਲੀਦਾਨ ਕਰਨ ਵਾਸਤੇ ਉਹਨਾਂ ਨੇ ਤਿਆਰ ਕੀਤਾ। ਬੋਲੇ ਹਾਲੇਲੂਇਆ।
ਹਾਲੇਲੂਇਆ।
ਰੂਹਾਨੀ ਇਬਾਦਤ ਉਦੋਂ ਬਣਦੀ ਹੈ ਜਦੋਂ ਪਵਿੱਤਰ ਆਤਮਾ ਆਉਂਦਾ ਆ, ਪਾਕ ਰੂਹ ਆਉਂਦਾ ਆ ਤੇ ਤੁਹਾਨੂੰ ਦਲੇਰ ਕਰਦਾ ਹੈ। ਕੀ ਕਰਦਾ? ਸਾਨੂੰ ਦਲੇਰ ਕਰਦਾ ਆ, ਸਾਨੂੰ ਦਲੇਰ ਕਰਦਾ ਪਵਿੱਤਰ ਆਤਮਾ। ਤੇ ਦਲੇਰ ਕਰਕੇ ਸਾਨੂੰ ਕੁਰਬਾਨੀ ਦੇ ਵਾਸਤੇ ਤਿਆਰ ਕਰਦਾ ਆ, ਸਾਨੂੰ ਡਰ ਨਹੀਂ ਦਿੰਦਾ, ਸਾਨੂੰ ਘਬਰਾਉਣ ਨਹੀਂ ਦਿੰਦਾ ਜਿਹਦੇ ਤੋਂ ਤੁਸੀਂ ਡਰਦੇ ਜੋ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਜਿਹੜੀਆਂ ਗੱਲਾਂ ਤੋਂ ਤੁਸੀਂ ਡਰਦੇ ਜੋ, ਉਹ ਗੱਲਾਂ ਦੇ ਵਿੱਚ ਡਰ ਨਹੀਂ ਆਏਗਾ। ਬੰਦਾ ਸੋਚਦਾ ਵਰਤ ਕਿੱਦਾਂ ਰੱਖਾਂ, ਪਰ ਜਦੋਂ ਤੁਸੀਂ ਸਾਮਰਥ ਮੰਗੋਗੇ, ਦਲੇਰੀ ਮੰਗੋਗੇ, ਤੇ ਫਿਰ ਤੁਸੀਂ ਵਰਤ ਰੱਖੋਗੇ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਜਦੋਂ ਸਾਮਰਥ ਮੰਗੋਗੇ, ਦੁਆ ਕਰੋਗੇ ਪਵਿੱਤਰ ਆਤਮਾ ਦੇ ਵਾਸਤੇ, ਜਿੰਨੇ ਵਰਤ ਨਹੀਂ ਰੱਖਿਆ ਉਹ ਵਰਤ ਰੱਖੇਗਾ। ਬੋਲੋ ਕੀ ਕਿਹਾ? ਜਿੰਨੇ ਵਰਤ ਨਹੀਂ ਰੱਖਿਆ ਫਿਰ ਉਹ ਵਰਤ, ਬੋਲੋ ਸਾਰੇ, ਜਿੰਨੇ ਨਹੀਂ ਵਰਤ ਰੱਖਿਆ ਉਹ ਵਰਤ ਰੱਖੇਗਾ। ਉਹ ਆਪਣੇ ਆਪ ਬੰਦੇ ਦਾ ਮਨ ਤਿਆਰ ਹੋਵੇਗਾ, ਬੰਦੇ ਦਾ ਮਨ ਕਰੇਗਾ, ਬੰਦੇ ਦਾ ਦਿਲ ਕਰੇਗਾ ਵੀ ਮੈਂ ਰੋਟੀ ਨਹੀਂ ਖਾਣੀ, ਇਹ ਕਦੋਂ ਹੁੰਦਾ ਆ? ਜਦੋਂ ਪਵਿੱਤਰ ਆਤਮਾ ਆਉਂਦਾ ਹੈ। ਬੋਲੋ, ਪਵਿੱਤਰ ਆਤਮਾ ਆਉਂਦਾ ਆ। ਜਦੋਂ ਪਵਿੱਤਰ ਸ਼ਕਤੀ ਮਿਲਦੀ ਹੈ, ਜਦੋਂ ਪਵਿੱਤਰ ਸਾਮਰਥ ਮਿਲਦੀ ਹੈ, ਤੇ ਫਿਰ ਬੰਦਾ ਕਹਿੰਦਾ ਆ ਵੀ ਮੈਂ ਵਰਤ ਰੱਖਾਂਗਾ। ਉਹੀ ਪਤਰਸ ਜਿਹੜਾ ਡਰਦਾ ਸੀ ਲੋਕਾਂ ਦੇ ਕੋਲੋਂ, ਤੇ ਬਾਈਬਲ ਦੇ ਵਿੱਚ ਲਿਖਿਆ ਜਦੋਂ ਪਵਿੱਤਰ ਆਤਮਾ ਮਿਲਿਆ ਤੇ ਫਿਰ ਇੱਕ ਸੌ ਵੀਹ ਲੋਕਾਂ ਦੇ ਵਿੱਚ ਖੜਾ ਹੋ ਗਿਆ ਤੇ ਉੱਚੀ ਉੱਚੀ ਗਵਾਹੀ ਦੇਣ ਲੱਗਾ, ਹੇ ਲੋਕੋ, ਹੇ ਯਾਜਕੋ, ਜਿਹੜੇ ਡਰਾਉਂਦੇ ਸੀ ਉਹਨਾਂ ਦੇ ਸਾਹਮਣੇ ਦਲੇਰ ਹੋ ਗਿਆ। ਕੌਣ ਦਲੇਰ ਕਰਨ ਵਾਲਾ ਆ? ਬੋਲੋ, ਕੌਣ ਦਲੇਰ ਕਰਦਾ ਆ? ਪਵਿੱਤਰ ਆਤਮਾ। ਬੋਲੋ, ਕੌਣ ਦਲੇਰ ਕਰਦਾ ਆ? ਮਾਨ ਕਾਕਾ ਬੰਦਗੀ ਕਰਨ ਆਇਆ, ਗੱਲਾਂ ਕਰਨ ਨਹੀਂ ਆਇਆ। ਇੱਧਰ ਵੇ, ਪਿੱਛੇ ਕਲਾਸ ਲਾਈ, ਇੱਧਰ ਨੂੰ ਕਰ, ਇੱਧਰ ਮੂੰਹ ਕਰ, ਚੱਜ ਨਾਲ ਬਹਿ, ਚੌਂਕੜੀ ਲਾ। ਪਤਰਸ ਬੋਲ ਨਹੀਂ ਸਕਦਾ। ਪਤਰਸ ਇੰਨਾ ਦਲੇਰ ਹੋ ਗਿਆ, ਇੰਨਾ ਦਲੇਰ ਹੋ ਗਿਆ। ਜਦੋਂ ਤੁਸੀਂ ਇਸ ਗੱਲ ਦੇ ਇਸ ਗੱਲ ਦੇ ਭਾਵਨਾਵਾਂ ਦੇ ਨਾਲ ਭਰ ਜਾਓਗੇ ਇਸ ਗੱਲ ਦੇ ਵਿੱਚ ਕਿ ਪਵਿੱਤਰ ਆਤਮਾ ਕੀ ਕਰਦੀ ਆ, ਫਿਰ ਉਹ ਕੁਰਬਾਨੀ ਵਾਸਤੇ ਬੰਦੇ ਨੂੰ ਤਿਆਰ ਕਰਦੀ ਆ। ਤੇ ਕੁਰਬਾਨੀ ਤੋਂ ਬਿਨਾਂ ਰੂਹਾਨੀ ਬੰਦਗੀ ਨਹੀਂ ਹੁੰਦੀ। ਬੋਲੋ, ਕੁਰਬਾਨੀ ਤੋਂ ਬਿਨਾਂ ਰੂਹਾਨੀ ਬੰਦਗੀ ਨਹੀਂ ਹੁੰਦੀ। ਜਦੋਂ ਤੁਸੀਂ ਰਸੂਲਾਂ ਦੇ ਕਰਤੱਵ, ਸੌਰੀ, ਰੋਮੀਆਂ ਦੀ ਪੱਤਰੀ ਬਾਰਾਂ ਦੇ ਪਹਿਲਾ ਵਚਨ ਪੜ੍ਹਦੇ ਜੋ, ਤੇ ਇੱਥੇ ਪ੍ਰਭੂ ਜੀ ਦਾ ਕਲਾਮ ਕੀ ਕਹਿੰਦਾ ਆ?
ਸੋ ਹੇ ਭਰਾਵੋ, ਮੈਂ ਪਰਮੇਸ਼ਵਰ ਦੀਆਂ ਰਹਿਮਤਾਂ ਦੀ
ਹੇ ਭਰਾਵੋ, ਮੈਂ ਪਰਮੇਸ਼ਵਰ ਦੀਆਂ ਰਹਿਮਤਾਂ ਦੀ ਖਾਤਰ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ
ਭਈ ਤੁਸੀਂ ਆਪਣੀਆਂ ਦੇਹੀਆਂ ਨੂੰ ਜਿਉਂਦਾ ਅਤੇ ਪਵਿੱਤਰ ਅਤੇ ਪਰਮੇਸ਼ਵਰ ਨੂੰ ਭਾਉਂਦਾ ਬਲੀਦਾਨ ਕਰਕੇ ਚੜਾਵੋ।
ਤੁਸੀਂ ਆਪਣੀਆਂ ਦੇਹੀਆਂ ਨੂੰ ਜਿਉਂਦਾ ਪਵਿੱਤਰ ਬਲੀਦਾਨ ਕਰਕੇ ਚੜਾਓ।
ਇਹ ਤੁਹਾਡੀ ਰੂਹਾਨੀ ਬੰਦਗੀ ਹੈ।
ਇਹ ਰੂਹਾਨੀ ਬੰਦਗੀ ਬਣਨੀ ਹੈ। ਜਦੋਂ ਪਵਿੱਤਰ ਆਤਮਾ ਆਏਗਾ ਫਿਰ ਕੁਰਬਾਨੀ ਕਰੋਗੇ, ਤੇ ਜਦੋਂ ਕੁਰਬਾਨੀ ਕਰੋਗੇ ਫਿਰ ਫਿਰ ਰੂਹਾਨੀ ਬੰਦਗੀ ਬਣਨੀ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਉਦਾਂ ਨਹੀਂ ਬੰਦਾ ਕਰ ਸਕਦਾ, ਉਦਾਂ ਤੇ ਭੱਜ ਭੱਜ ਕੇ ਜਾਏਗਾ ਕੰਮ ਨੂੰ, ਭੱਜ ਭੱਜ ਕੇ ਜਾਏਗਾ ਲੋਭ ਲਾਲਚ ਨੂੰ, ਭੱਜ ਭੱਜ ਕੇ ਜਾਏਗਾ ਬੰਦਗੀ ਤੋਂ ਬਾਹਰ, ਭੱਜ ਕੇ ਬੰਦਗੀ ਤੋਂ ਦੂਰ ਜਾਏਗਾ। ਪਰ ਜਦੋਂ ਤੁਹਾਡੇ ਉੱਤੇ ਸਾਮਰਥ ਆਵੇਗੀ, ਜਦੋਂ ਤੁਹਾਡੇ ਉੱਤੇ ਰੂਹ ਆਵੇਗਾ, ਫਿਰ।